ਦੇਸ਼ ਦੀ ਮੋਦੀ ਸਰਕਾਰ ਨੇ ਦੇਸ਼ ਦੇ ਕਿਸਾਨਾਂ ਦੀ ਪਿੱਠ ਚ ਮਾਰਿਆ ਛੁਰਾ ਔਰ ਇੱਕ ਵਾਰੀ ਫਿਰ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਦੁਬਾਰਾ ਤੋਂ ਹੋਏ ਲਾਗੂ ਲਗਭਗ 4-5 ਮਹੀਨੇ ਹੋ ਗਏ ਆ ਭਾਰਤ ਅਮਰੀਕਾ ਸਮਝੌਤਾ ਜਿਹਦੇ ਰੌਲੇ ਪੈ ਰਹੇ ਸੀ ਇਹ ਤੋਂ ਪਹਿਲੋਂ ਜਿਹੜਾ ਵਾ ਯੂਰਪੀ ਯੂਨੀਅਨ ਨਾਲ ਭਾਰਤ ਯੂਰਪੀ ਯੂਨੀਅਨ ਦਾ ਸਮਝੌਤਾ ਹੋਇਆ ਜਿਹਦੇ ਚ ਸੇਵ ਤੇ ਨਾਖ ਦਾ ਜ਼ਿਕਰ ਆ ਉਹ ਜ਼ੀਰੋ ਟੈਰਫ ਨੇ ਭਾਰਤ ਵਿੱਚ ਆਉਣੇ ਨੇ ਹੋਰ ਖੇਤਰ ਵੀ ਖੋਲਿਆ ਗਿਆ ਹੈਗਾ ਇਸ ਤੋਂ ਪਹਿਲਾਂ ਨਿਊਜ਼ੀਲੈਂਡ ਨਾਲ ਸਮਝੌਤਾ ਹੈ ਜਿੱਥੇ ਸੇਬਾਂ ਤੇ ਜਿਹੜਾ ਟੈਰਫ ਸੀ ਉਧਰੋਂ ਉਹ ਕਟਾ ਦਿੱਤਾ ਗਿਆ ਸੀਗਾ ਆ ਜਿਹੜਾ ਅਮਰੀਕਾ ਨਾਲ ਸਮਝੌਤਾ ਵਾ ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਆ ਉਤੋਂ ਦੀ ਸੈਕਟਰੀ ਆ ਉਹਨੇ ਓਪਨਲੀ ਬੋਲਿਆ ਵੀ ਜੋ ਅਸੀਂ ਹੁਣ ਭਾਰਤ ਨਾਲ ਸਮਝੌਤਾ ਸਾਡੇ ਮੁਲਕ ਦੇ ਜਿਹੜੇ ਅਮਰੀਕਾ ਦੇ ਵਿੱਚ ਜੋ ਕੁਝ ਖੇਤੀ ਚ ਪੈਦਾ ਹੋ ਰਿਹਾ ਉਹਨੇ ਕਿਹਾ ਵੀ ਉਹ ਭਾਰਤ ਦੀ ਮੰਡੀ ਵਿੱਚ 0 ਟੈਰਫ ਤੇ ਜਾ ਕੇ ਵਿਕੂਗਾ ਉਹਨਾਂ ਖੁਸ਼ੀਆਂ ਮਨਾਈਆਂ ਵੀ ਸਾਡੇ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਹੋ ਗਿਆ ਇਹ ਗੱਲ ਤਾਂ ਬਾਹਰ ਨਿਕਲਨੀ ਆ ਇਸ ਵੇਲੇ ਦੇਸ਼ ਦੀ ਪਾਰਲੀਮੈਂਟ ਦਾ اجلاس ਚੱਲ ਰਿਹਾ ਅਰ ਦੇਸ਼ ਦੀ ਪਾਰਲੀਮੈਂਟ ਚ ਕੁਝ ਨਹੀਂ ਪਤਾ ਹੈਗਾ ਅਮਰੀਕਾ ਦੇ ਰਾਸ਼ਟਰਪਤੀ ਦੱਸਦਾ ਵਾ ਵੀ ਆ ਸਮਝੌਤਾ ਹੋ ਗਿਆ ਵਾ ਅਰ ਤੁਸੀਂ ਦੇਸ਼ ਵਾਸੀਓ ਇਹ ਵੀ ਸੁਣ ਲਓ ਜਿਹੜੇ ਕਹਿੰਦੇ ਭਾਰਤ ਨੂੰ ਬੜਾ ਫਾਇਦਾ ਹੋ ਇਹ ਸਾਰੇ ਪੱਖਾਂ ਤੋਂ ਕਮਜ਼ੋਰ ਆ ਜਿਹੜਾ ਪਹਿਲੂ ਅਸੀਂ ਇੱਥੋਂ ਉਹਨਾਂ ਨੂੰ ਨਿਰਯਾਤ ਕਰਦੇ ਸੀ ਉਹਦੇ ਤੇ 3.5% ਟੈਕ ਸੀਗਾ ਹੁਣ 18% ਹੋ ਗਿਆ ਫਿਰ ਵਾਵਾ ਵਾਹ ਕਰੀ ਜਾਂਦੇ ਆ ਭਾਈ ਇਹ ਕਿੱਧਰੋਂ ਕਰੀ ਜਾਂਦੇ ਸਾਡੀ ਸਮਝ ਆ ਆ ਜਿਹੜਾ ਉਧਰੋਂ ਆਉਂਦਾ ਸੀਗਾ ਉਹਦੇ ਤੇ ਅਸੀਂ 17% ਆਮ ਵਪਾਰ ਤੇ ਲਾਉਂਦੇ ਸੀ ਹੁਣ ਉਹ ਜ਼ੀਰੋ ਹੋ ਗਿਆ ਉਹਦੇ ਵਿੱਚ ਖੇਤੀਬਾੜੀ ਦੀਆਂ ਚੀਜ਼ਾਂ ਵੀ ਆ ਗਈਆਂ ਪੂਰੀ ਤਰ੍ਹਾਂ ਦੇਸ਼ ਨੂੰ ਲਟਾ ਦਿੱਤਾ ਗਿਆ ਔਰ ਪਿਊਸ਼ ਗੋਇਲ ਕੀ ਬੋਲ ਰਿਹਾ ਵੀ ਜਿਹੜੇ ਡੇਰੀ ਤੇ ਜਿਹੜਾ ਐਗਰੀਕਲਚਰ ਸੈਕਟਰ ਆ ਉਹ ਸੇਫ ਹੈਗਾ ਸੇਫ ਕਾਹਦੇ ਤੇ ਹੈਗਾ ਅਰ ਕਿਸੇ ਨੂੰ ਕੋਈ ਪਤਾ ਨਹੀਂ ਉਹਦੇ ਤੱਥ ਦੇਸ਼ ਦੇ ਸਾਹਮਣੇ ਰੱਖੇ ਹੀ ਨਹੀਂ ਜਾ ਰਹੇ ਵੀ ਸਮਝੌਤਾ ਕਿਹੜੀ ਗੱਲ ਤੋਂ ਦੇਸ਼ ਦੇ ਸਾਹਮਣੇ ਰੱਖੋ ਚੀਜ਼ਾਂ ਲੈ ਕੇ ਤੁਸੀਂ ਮੁਲਕ ਵੇਚਣਾ ਸੀ ਬੇਸਤਾਸੋ ਹੁਣ ਪੰਜਾਬ ਦੇ ਦੇਸ਼ ਦੇ ਕਿਸਾਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਾਨੂੰ ਖੇਤੀ ਚੋਂ ਬਾਹਰ ਕੱਢਣ ਦਾ ਫੈਸਲਾ ਉਹਨਾਂ ਨੇ ਕਰ ਲਿਆ ਹੁਣ ਕਰੋ ਤੇ ਮਰੋ ਦੀ ਪੋਜੀਸ਼ਨ ਆਉਣੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ ਵਾ ਹੁਣ ਘਰਾਂ ਚੋਂ ਨਿਕਲਣਾ ਪੈਣਾ ਵਾ ਇਹਦੇ ਨਾਲ ਦੀ ਨਾਲ ਕੱਲ ਪੂਰੇ ਪੰਜਾਬ ਦੇ ਅੰਦਰ ਜਿਹੜੇ 21 ਐਮਐਲਏ ਨੇ 6 ਮੰਤਰੀ ਨੇ ਜਿਹੜਾ ਸੰਗਰੂਰ ਦੀ ਮੁੱਖ ਮੰਤਰੀ ਦੀ ਰਿਆਸਤ ਆ ਉਹਦੇ ਸਮੇਤ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੱਡੇ ਧਰਨੇ ਦਿੱਤੇ ਜਾਣੇ ਆ ਪੰਜਾਬ ਦੇ ਮੰਤਰੀਆਂ ਦੇ ਖਿਲਾਫ ਪਰ ਇਸ ਸਪਸ਼ਟ ਇਹ ਵੀ ਇਹ ਗੱਲ ਸਪਸ਼ਟ ਕਰਾਵਾਂਗੇ ਵਿੱਚ ਵੀ ਜਿਹੜਾ ਭਾਰਤ ਅਮਰੀਕਾ ਦਾ ਯੂਰਪ ਨਾਲ ਸਮਝੌਤਾ ਉਹ ਚ ਤੁਹਾਡੀ ਪਾਰਟੀ ਕਿਉਂ ਨਹੀਂ ਮੂਲ ਖੋਲ ਰਹੀ ਤੁਸੀਂ ਵਿਧਾਨ ਸਭਾ ਦਾ ਜਲਾਸਦੋ ਕਿਸਾਨੀ ਦਾ ਸਵਾਲ ਆ ਉਹ ਚ ਮਤਾ ਪਾਸ ਕਰਕੇ ਇਹਨੂੰ ਰੱਦ ਕਰੋ ਮੁੱਖ ਮੰਤਰੀ ਸਾਹਿਬ ਇਹਦੇ ਖਰਾਬ ਕਿਉਂ ਨਹੀਂ ਬੋਲ ਰਹੇ ਕੇਜਰੀਵਾਲ ਕਿਉਂ ਨਹੀਂ ਬੋਲ ਰਿਹਾ ਉਹਦੇ ਨਾਲ ਨਾਲ ਸ਼ੰਭੂ ਖਨੌਰੀ ਤੇ ਜਿਹੜਾ ਇਹਨਾਂ ਨੇ ਅਜਾੜਾ ਕੀਤਾ ਸੀ ਜਿਵੇਂ ਕਿਸਾਨਾਂ ਨੂੰ ਕੁੱਟ ਮਾਰ ਕੇ ਠਾਲਿਆ ਸੀ 3 ਕਰੋੜ 70 ਲੱਖ ਦਾ ਬਕਾਇਆ ਜਿੰਨੇ ਕੇਸ ਪਏ ਨੇ ਕਿਸਾਨਾਂ ਤੇ ਚਾਹੇ ਰੇਲਵੇ ਦੇ ਚਾਹੇ ਪੁਲਿਸ ਦੇ ਜਿੰਨੇ ਵੀ ਜ਼ਖਮੀ ਹੋਏ ਨੇ ਸ਼ਹੀਦ ਪਰਿਵਾਰ ਨੇ ਉਹਨਾਂ ਦਾ ਮੁਆਵਜ਼ਾ ਇਸ ਤਰੀਕੇ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਰਜ਼ਾ ਮੁਕਤੀ ਔਰ ਜਿਵੇਂ ਸਾਡੇ ਤੇ ਫੇਰ ਇੱਕ ਸਭ ਤੋਂ ਵੱਡਾ ਹਮਲਾ ਹੋ ਚੁੱਕਾ ਦੂਜੇ ਦੀ ਤਿਆਰੀ ਆ ਬਿਜਲੀ ਸੋਧ ਬਿਲ 225 ਪਾਸ ਕਰਨਾ ਪੂਰੇ ਦੇਸ਼ ਵਾਸੀਆਂ ਕੋ ਬਿਜਲੀ ਖੋਣੀ ਨੇ ਉੱਤੇ ਕਾਰਪੋਰੇਟ ਦਾ ਕਬਜ਼ਾ ਕਰਨਾ ਸੀ ਡੈਕਟ ਹੈਗਾ ਵਾ ਇਹ ਸਾਰੇ ਮਸਲੇ ਹੈਗੇ ਨੇ ਭਰਾਓ ਬੜੇ ਗਿਣਮਿਤ ਕੇ ਕੱਲ ਪੰਜਾਬ ਦੇ ਟੀਵੀ ਚੈਨਲਾਂ ਤੇ ਕਿੰਨਾ ਦੀ ਡਿਬੇਟ ਹੋਈ ਔਰ ਗਵਰਨਰ ਸਾਹਿਬ ਮਾਰਚ ਕਰਨਗੇ ਸੋ ਮੀਡੀਆ ਨੂੰ ਵੀ ਮੈਨੇਜ ਕੀਤਾ ਜਾ ਰਿਹਾ ਵੀ ਭਾਰਤ ਅਮਰੀਕਾ ਸਮਝੌਤੇ ਤੇ ਬਹੁਤੀ ਡਿਬੇਟ ਹੋਵੇ ਨਾ ਸੋ ਬਹੁਤ ਤਰੀਕੇ ਨਾਲ ਨਾ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਨਾ ਹਣ ਸੋ ਇਸ ਕਰਕੇ ਵੱਧ ਤੋਂ ਵੱਧ ਲੱਖਾਂ ਕਿਸਾਨਾਂ ਮਜ਼ਦੂਰਾਂ ਮਤਾਵਾ ਪੈਣਾ ਨੂੰ ਬੇਨਤੀ ਵੀ ਵੱਧ ਤੋਂ ਵੱਧ ਘਰਾਂ ਤੋਂ ਨਿਕਲੋ ਅਡਟ ਕੇ ਸਰਕਾਰਾਂ ਦਾ ਵਿਰੋਧ ਕਰਿਏ ਧੰਨਵਾਦ